ਸਥਾਪਕ ਗੁਰੂ ਨਾਨਕ ਦੇਵ ਜੀ ਦੁਆਰਾ ਕੀਤੀਆਂ ਗਈਆਂ ਅਧਿਆਤਮਿਕ ਯਾਤਰਾਵਾਂ ਦਾ ਹਵਾਲਾ ਦਿੰਦੀ ਹੈ। ਉਨ੍ਹਾਂ ਨੇ ਏਕਤਾ, ਸਮਾਨਤਾ ਅਤੇ ਪਰਮਾਤਮਾ ਪ੍ਰਤੀ ਸ਼ਰਧਾ ਦੇ ਆਪਣੇ ਸੰਦੇਸ਼ ਨੂੰ ਫੈਲਾਉਣ ਲਈ ਵਿਆਪਕ ਯਾਤਰਾ ਕੀਤੀ। ਇੱਥੇ ਉਨ੍ਹਾਂ ਦੇ ਮੁੱਖ ਮਾਰਗ ਦਾ ਇੱਕ ਆਮ ਸੰਖੇਪ ਜਾਣਕਾਰੀ ਹੈ, ਜਿਨ੍ਹਾਂ ਨੂੰ ਵਿਆਪਕ ਤੌਰ 'ਤੇ ਚਾਰ ਉਦਾਸੀ ਵਜੋਂ ਜਾਣਿਆ ਜਾਂਦਾ। ਪਹਿਲੀ ਉਦਾਸੀ 1500 ਤੇ 1506। ਪ੍ਰਾਇਮਰੀ ਰਸਤਾ ਪੰਜਾਬ ਤੋਂ ਭਾਰਤ ਦੇ ਪੂਰਬੀ ਹਿੱਸਿਆਂ ਤੱਕ। ਜ਼ਿਕਰਯੋਗ ਸਥਾਨ: ਸੁਲਤਾਨਪੁਰ, ਪਾਣੀਪਤ, ਹਰਿਦੁਆਰ, ਬਨਾਰਸ, ਵਾਰਾਣਸੀ, ਪਟਨਾ, ਅਸਮ, ਬੰਗਾਲ ਅਤੇ ਢਾਕਾ। ਪਹਿਲੀ ਉਦਾਸੀ ਪੂਰਬੀ ਭਾਰਤ। ਸ਼ੁਰੂਆਤੀ ਬਿੰਦੂ ਸੁਲਤਾਨਪੁਰ, ਪੰਜਾਬ, ਭਾਰਤ। ਮੁੱਖ ਸਟਾਪ ਪਾਣੀਪਤ, ਦਿੱਲੀ, ਹਰਿਦੁਆਰ, ਅਯੋਧਿਆ, ਪ੍ਰਯਾਗਰਾਜ, ਇਲਾਹਾਬਾਦ, ਬਨਾਰਸ, ਵਾਰਾਣਸੀ, ਪਟਨਾ, ਪੁਰੀ, ਓਡੀਸ਼ਾ, ਅਸਾਮ, ਢਾਕਾ, ਬੰਗਲਾਦੇਸ਼ ਅਤੇ ਅੰਤ ਵਿੱਚ ਵਾਪਸ ਪੰਜਾਬ। ਦੂਜੀ ਉਦਾਸੀ 1506 1513। ਪ੍ਰਾਇਮਰੀ ਰੂਟ ਦੱਖਣੀ ਭਾਰਤ। ਜ਼ਿਕਰਯੋਗ ਸਥਾਨ: ਰਾਜਸਥਾਨ, ਗੁਜਰਾਤ, ਮਹਾਰਾਸ਼ਟਰ, ਨੰਦੇੜ ਸਮੇਤ ਆਂਧਰਾ ਪ੍ਰਦੇਸ਼, ਤਮਿਲਨਾਡੂ ਅਤੇ ਸ੍ਰੀਲੰਕਾ। ਉਸਨੇ ਰਾਮੇਸ਼ਵਰਮ ਰਾਹੀਂ ਯਾਤਰਾ ਕੀਤੀ ਸੀ। ਦੂਜੀ ਉਦਾਸੀ ਦੱਖਣੀ ਭਾਰਤ। ਸ਼ੁਰੂਆਤੀ ਬਿੰਦੂ ਪੰਜਾਬ, ਦੱਖਣ ਵੱਲ ਵਧਦੇ ਹੋਏ। ਮੁੱਖ ਸਟਾਪ ਰਾਜਸਥਾਨ, ਅਜਮੇਰ, ਗੁਜਰਾਤ ਤੇ ਸੋਮਨਾਥ, ਦਵਾਰਕਾ, ਮਹਾਰਾਸ਼ਟਰ, ਨੰਦੇੜ, ਕਰਨਾਟਕ, ਤਮਿਲਨਾਡੂ, ਰਾਮੇਸ਼ਵਰਮ, ਸ੍ਰੀਲੰਕਾ, ਜਾਫਨਾ, ਪੁੱਟਲਮ, ਫਿਰ ਉੱਤਰ ਵੱਲ ਵਾਪਸ ਪੰਜਾਬ। ਤੀਜੀ ਉਦਾਸੀ 1514 1518। ਮੁੱਖ ਰਸਤਾ ਉੱਤਰ ਵੱਲ, ਹਿਮਾਲਿਆ ਅਤੇ ਤਿੱਬਤ ਵੱਲ। ਮਹੱਤਵਪੂਰਨ ਸਥਾਨ: ਕਸ਼ਮੀਰ, ਨੇਪਾਲ, ਤਾਸ਼ਕੰਦ, ਤਿੱਬਤ ਅਤੇ ਲੱਦਾਖ। ਉਸਨੇ ਸੁਮੇਰ ਪਹਾੜ ਅਤੇ ਕੈਲਾਸ਼ ਮਾਨਸਰੋਵਰ ਸਮੇਤ ਕਈ ਖੇਤਰਾਂ ਦੀ ਯਾਤਰਾ ਕੀਤੀ। ਤੀਜੀ ਉਦਾਸੀ ਭਾਰਤ ਅਤੇ ਤਿੱਬਤ। ਸ਼ੁਰੂਆਤੀ ਬਿੰਦੂ ਪੰਜਾਬ, ਹਿਮਾਲਿਆ ਵੱਲ ਵਧਦੇ ਹੋਏ। ਮੁੱਖ ਠਹਿਰਾਅ ਹਿਮਾਚਲ ਪ੍ਰਦੇਸ਼, ਜੰਮੂ ਅਤੇ ਕਸ਼ਮੀਰ, ਸ਼੍ਰੀਨਗਰ, ਲੇਹ, ਨੇਪਾਲ, ਤਾਸ਼ਕੰਦ, ਉਜ਼ਬੇਕਿਸਤਾਨ, ਤਿੱਬਤ, ਕੈਲਾਸ਼ ਮਾਨਸਰੋਵਰ ਦੀ ਯਾਤਰਾ ਅਤੇ ਵਾਪਸ ਪੰਜਾਬ। ਚੌਥੀ ਉਦਾਸੀ 1519 ਤੇ 1521। ਮੁੱਖ ਰਸਤਾ ਮੱਧ ਪੂਰਬ ਵੱਲ, ਪੱਛਮੀ ਰਸਤਾ। ਮਹੱਤਵਪੂਰਨ ਸਥਾਨ: ਕਾਬੁਲ, ਬਗਦਾਦ, ਮੱਕਾ ਅਤੇ ਮਦੀਨਾ। ਇਸ ਯਾਤਰਾ ਵਿੱਚ ਅੰਤਰ-ਧਾਰਮਿਕ ਚਰਚਾਵਾਂ ਅਤੇ ਪਵਿੱਤਰ ਇਸਲਾਮੀ ਸਥਾਨਾਂ ਦੇ ਦੌਰੇ ਸ਼ਾਮਲ ਸਨ। ਚੌਥੀ ਉਦਾਸੀ ਮੱਧ ਪੂਰਬ। ਸ਼ੁਰੂਆਤੀ ਬਿੰਦੂ ਪੰਜਾਬ, ਪੱਛਮ ਵੱਲ, ਪੱਛਮ ਵੱਲ। ਮੁੱਖ ਠਹਿਰਾਅ Peshawar, Pakistan, Afghanistan, Kabul, Iran, Iraq, Baghdad, Saudi Arab, Mecca, Medina, Baghdad ਤੋਂ ਪੰਜਾਬ ਵਾਪਸੀ। ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਹਰ ਯਾਤਰਾ ਉਦਾਸੀ ਵਿਲੱਖਣ ਸੀ ਅਤੇ ਗੁਰੂ ਨਾਨਕ ਦੇਵ ਜੀ ਸ਼ਾਂਤੀ, ਪਿਆਰ ਅਤੇ ਸਮਾਨਤਾ ਦੇ ਆਦਰਸ਼ਾਂ ਨੂੰ ਦੁਨੀਆ ਭਰ ਫੈਲਾਉਣ ਦੀ ਵਚਨਬੱਧਤਾ ਨੂੰ ਦਰਸਾਉਂਦੀ ਸੀ। ਉਨ੍ਹਾਂ ਦੀਆਂ ਯਾਤਰਾਵਾਂ ਹਜ਼ਾਰਾਂ ਮੀਲ ਤੱਕ ਫੈਲੀਆਂ ਪੀੜ੍ਹੀਆਂ ਨੂੰ ਪ੍ਰੇਰਿਤ ਕਰਦੀਆਂ ਹਨ। ਕਈ ਖੇਤਰਾਂ ਵਿੱਚ ਡੂੰਘਾ ਸੱਭਿਆਚਾਰਕ ਅਤੇ ਅਧਿਆਤਮਿਕ ਪ੍ਰਭਾਵ ਛੱਡਦੀਆਂ ਰਹੀਆਂ ਹਨ। ਵਿਵਾਦ। ਭੂਗੋਲਿਕ ਵੇਰਵੇ ਵਿਵਾਦ ਦਾ ਦਿਸ਼ਾ ਹਨ, ਜਿਸ ਵਿੱਚ ਆਧੁਨਿਕ ਵਿਦਵਤਾ ਬਹੁਤ ਸਾਰੇ ਦਾਅਵਿਆਂ ਦੇ ਵੇਰਵਿਆਂ ਅਤੇ ਪ੍ਰਮਾਣਿਕਤਾ 'ਤੇ ਸਵਾਲ ਉਠਾਉਂਦੀ ਹੈ। ਉਦਾਹਰਨ ਵਜੋਂ, ਕੈਲੇਵਰਟ ਅਤੇ ਸਨੇਲ 1994 ਕਹਿੰਦੇ ਸਨ ਕਿ ਸ਼ੁਰੂਆਤੀ ਸਿੱਖ ਗ੍ਰੰਥਾਂ ਵਿੱਚ ਅਜਿਹੀਆਂ ਕਹਾਣੀਆਂ ਨਹੀਂ ਹਨ, ਜਦੋਂ ਕਿ ਯਾਤਰਾ ਕਹਾਣੀਆਂ ਪਹਿਲੀ ਵਾਰ ਗੁਰੂ ਨਾਨਕ ਦੇਵ ਜੀ ਦੇ ਜੀਵਨੀ ਸੰਬੰਧੀ ਬਿਰਤਾਂਤਾਂ ਵਿੱਚ ਉਨ੍ਹਾਂ ਦੀ ਮੌਤ ਤੋਂ ਸਦੀਆਂ ਬਾਅਦ ਪ੍ਰਗਟ ਹੁੰਦੀਆਂ ਹਨ। ਉਹ ਸਮੇਂ ਦੇ ਨਾਲ ਹੋਰ ਵੀ ਸੂਝਵਾਨ ਬਣ ਜਾਂਦੀਆਂ ਹਨ, ਜਿਸ ਵਿੱਚ ਬਾਅਦ ਦੇ ਪੁਰਾਣ ਸੰਸਕਰਣਾਂ ਵਿੱਚ ਚਾਰ ਮਿਸ਼ਨਰੀ ਯਾਤਰਾਵਾਂ ਦਾ ਵਰਣਨ ਕੀਤਾ ਗਿਆ ਹੈ, ਜੋ ਕਿ ਮਿਹਰਬਾਨ ਸੰਸਕਰਣ ਤੋਂ ਵੱਖਰੇ ਹਨ। ਗੁਰੂ ਨਾਨਕ ਦੇਵ ਜੀ ਦੀਆਂ ਵਿਆਪਕ ਯਾਤਰਾਵਾਂ ਬਾਰੇ ਕੁਝ ਕਹਾਣੀਆਂ ਪਹਿਲੀ ਵਾਰ 19ਵੀਂ ਸਦੀ ਦੇ ਪੁਰਾਣ ਜਨਮਸਾਖੀ ਵਿੱਚ ਪ੍ਰਗਟ ਹੁੰਦੀਆਂ ਹਨ, ਹਾਲਾਂਕਿ ਇਸ ਸੰਸਕਰਣ ਵਿੱਚ ਨਾਨਕ ਦੀ ਬਗਦਾਦ ਯਾਤਰਾ ਦਾ ਜ਼ਿਕਰ ਨਹੀਂ ਹੈ। ਕੈਲੇਵਰਟ ਅਤੇ ਸਨੇਲ 1993 ਦੇ ਅਨੁਸਾਰ, ਉਸ ਯੁੱਗ ਦੇ ਸੂਫ਼ੀ ਤਜ਼ਕਰਾਂ ਵਿੱਚ ਪਾਏ ਜਾਣ ਵਾਲੇ ਇਸਲਾਮੀ ਪੀਰਾਂ ਦੁਆਰਾ ਚਮਤਕਾਰਾਂ ਦੇ ਨਜ਼ਦੀਕੀ ਸਮਾਨਤਾ ਦਾਅਵਿਆਂ ਦੇ ਨਾਲ ਨਵੀਆਂ ਕਹਾਣੀਆਂ ਦੇ ਅਜਿਹੇ ਸ਼ਿੰਗਾਰ ਅਤੇ ਸੰਮਿਲਨ ਵਿੱਚ ਵਿਸ਼ਵਾਸ ਕਰਨ ਦਾ ਕਾਰਨ ਦਿੰਦੇ ਹਨ ਕਿ ਇਹ ਕਥਾਵਾਂ ਮੁਕਾਬਲੇ ਵਿੱਚ ਲਿਖੀਆਂ ਗਈਆਂ ਹੋ ਸਕਦੀਆਂ ਹਨ। ਵਿਵਾਦ ਦਾ ਇੱਕ ਹੋਰ ਸਰੋਤ ਬਗਦਾਦ ਪੱਥਰ ਰਿਹਾ ਹੈ, ਜਿੱਥੇ ਤੁਰਕੀ ਲਿਪੀ ਵਿੱਚ ਇੱਕ ਸਿਲਾਲੇਖ ਹੈ। ਕੁਝ ਲੋਕ ਇਸ ਸਿਲਾਲੇਖ ਦੀ ਵਿਆਖਿਆ ਇਸ ਤਰ੍ਹਾਂ ਕਰਦੇ ਹਨ ਕਿ ਬਾਬਾ ਨਾਨਕ ਫ਼ਕੀਰ 1511-1512 ਵਿੱਚ ਉੱਥੇ ਸਨ। ਦੂਸਰੇ ਇਸਨੂੰ 1521-1522 ਪੜ੍ਹਦੇ ਹਨ ਅਤੇ ਉਸ ਨੇ ਆਪਣੇ ਪਰਿਵਾਰ ਤੋਂ 11 ਸਾਲ ਮੱਧ ਪੂਰਬ ਵਿੱਚ ਬਿਤਾਏ। ਦੂਸਰੇ, ਖਾਸ ਕਰਕੇ ਪੱਛਮੀ ਵਿਦਵਾਨ, ਦਲੀਲ ਦਿੰਦੇ ਹਨ ਕਿ ਪੱਥਰ ਦਾ ਸਿਲਾਲੇਖ 19ਵੀਂ ਸਦੀ ਦਾ ਹੈ। ਇਹ ਤੱਥ ਭਰੋਸੇਯੋਗ ਸਬੂਤ ਨਹੀਂ ਹੈ ਕਿ ਗੁਰੂ ਨਾਨਕ ਦੇਵ ਜੀ 16ਵੀਂ ਸਦੀ ਗੁਰੂ ਵਿੱਚ ਬਗਦਾਦ ਗਏ ਸਨ। ਇਸ ਤੋਂ ਇਲਾਵਾ ਪੱਥਰ ਤੋਂ ਪਰੇ ਕਿਸੇ ਹੋਰ ਮੱਧ ਪੂਰਬੀ ਪਾਠ उनकी यात्राओं के बारे में उपन्यास के दावे, साथ ही उनकी मृत्यु के बाद गुरु नानक देव जी के शरीर के गायब होने जैसे दावे भी बाद के संस्करणों में पाए जाते हैं और सूफी साहित्य में उनके पीरों के बारे में चमत्कारी कहानियों के समान हैं। गुरु नानक की यात्रा के आसपास की किंवदंतियों के संबंधित सिख जनसंख्याओं ने अन्य प्रत्यक्ष और अप्रत्यक्ष उदाहरण हिंदू महाकाव्यों और पुराणों और बौद्ध दंत कहानियों में से हैं। ਗੁਰੂ ਨਾਨਕ ਦੇਵ ਜੀ ਏਸ਼ੀਆ ਭਰ ਵਿੱਚ ਦੂਰ-ਦੂਰ ਤੱਕ ਯਾਤਰਾ ਕੀਤੀ ਅਤੇ ਲੋਕਾਂ ਨੂੰ ਇੱਕ ਓਅੰਕਾਰ, ਇੱਕ ਰੱਬ ਦਾ ਸੰਦੇਸ਼ ਦਿੱਤਾ, ਜੋ ਉਸਦੀ ਹਰ ਰਚਨਾ ਵਿੱਚ ਨਿਵਾਸ ਕਰਦਾ ਹੈ ਅਤੇ ਸਦੀਵੀ ਸੱਚ ਦਾ ਗਠਨ ਕਰਦਾ ਹੈ। ਇਸ ਸੰਕਲਪ ਦੇ ਨਾਲ, ਉਹ ਪਰਮਾਤਮਾ, ਸਮਾਨਤਾ, ਭਾਈਚਾਰਕ ਪਿਆਰ, ਚੰਗਿਆਈਆਂ ਅਤੇ ਨੇਕੀ 'ਤੇ ਆਧਾਰਿਤ ਇੱਕ ਵਿਲੱਖਣ ਅਧਿਆਤਮਿਕ, ਸਮਾਜਿਕ ਅਤੇ ਰਾਜਨੀਤਿਕ ਪਲੇਟਫਾਰਮ ਸਥਾਪਤ ਕਰਦਾ ਹੈ। ਗੁਰੂ ਨਾਨਕ ਜੀ ਸ਼ਬਦ ਸਿੱਖ ਧਰਮ ਦੇ ਪਵਿੱਤਰ ਧਾਰਮਿਕ ਗ੍ਰੰਥ ਗੁਰੂ ਗ੍ਰੰਥ ਸਾਹਿਬ ਵਿੱਚ 974 ਵਾਰ ਕਵੀ ਸ਼ਬਦ ਦਾ ਰੂਪ ਵਿੱਚ ਦਰਜ ਹਨ, ਜਿਨ੍ਹਾਂ ਵਿੱਚੋਂ ਕੁਝ ਪ੍ਰਮੁੱਖ ਅਰਦਾਸਾਂ ਜਪੁਜੀ ਸਾਹਿਬ ਹਨ, ਆਸਾ ਦੀ ਵਾਰ ਅਤੇ ਸਿੱਧ ਗੋਸ਼ਟ ਹਨ। ਇਹ ਸਿੱਖ ਧਾਰਮਿਕ ਵਿਸ਼ਵਾਸ ਦਾ ਹਿੱਸਾ ਹੈ ਕਿ ਨਾਨਕ ਜੀ 'ਤੇ ਪਵਿੱਤਰ ਬ੍ਰਹਮਤਾ ਅਤੇ ਧਾਰਮਿਕ ਅਧਿਕਾਰ ਦੀ ਭਾਵਨਾ ਉਸ ਤੋਂ ਬਾਅਦ ਦੇ ਨੌਂ ਗੁਰੂਆਂ ਵਿੱਚੋਂ ਹਰੇਕ ਉੱਤੇ ਉਤਰੀ ਸੀ ਜਦੋਂ ਉਹਨਾਂ ਨੂੰ ਗੁਰਗੱਦੀ ਸੌਂਪੀ ਗਈ।